ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਅੱਜ ਬਾਬਾ ਜੀਵਨ ਸਿੰਘ ਟਰਸਟ ਦੇ ਵਿੱਚ ਮੌਜੂਦ ਹਾਂ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਮਾਹਰੋ, ਜੋ ਕਿ ਉਹਨਾਂ ਦਾ ਪਿਛਲੇ ਦਿਨੀ ਇੱਕ ਕਾਫੀ ਜਿਹੜਾ ਮੁੱਦਾ ਭਖਿਆ ਸੀ ਤੇ ਉਹਨਾਂ ਬਾਰੇ ਅੱਜ ਵੈਟਰਨ ਵੈਲਫੇਅਰ ਦੇ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਤੇ ਇਹਨਾਂ ਕੋਲ ਪੂਰੀ ਜਾਣਕਾਰੀ ਆਪਾਂ ਲਵਾਂਗੇ, ਕੀ ਉਹ ਮੁੱਦਾ ਤੇ ਇਹ ਜਿਹੜੀਆਂ ਸੰਸਥਾਵਾਂ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਸਤਿ ਸ਼੍ਰੀ ਅਕਾਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਟਰਸਟ ਅੰਮ੍ਰਿਤਸਰ ਵਿਖੇ ਇਕੱਤਰਤ ਹੋਏ, ਜਿੱਥੇ ਟਰਸਟ ਦੇ ਪ੍ਰਧਾਨ ਡੀਐਸਪੀ ਪ੍ਰਹਲਾਦ ਸਾਹਿਬ ਤੇ ਜਈ ਰਾਮ ਸਿੰਘ ਜੀ ਤੇ ਵੈਟਰਨ ਦੀ ਪੂਰੀ ਅਹੁਦੇਦਾਰ ਟੀਮ ਨੇ ਇੱਥੇ ਆਣ ਕੇ ਵਿਚਾਰ ਕੀਤੀ ਹੈ ਕਿ ਜੋ ਭਾਈ ਅੰਮ੍ਰਿਤਪਾਲ ਸਿੰਘ ਮਾਹਰੋ ਨੇ ਪਿਛਲੇ ਦਿਨੀ ਇੱਕ ਪੀੜਤਾ ਉਹਦੇ ਘਰ ਉਹਦੀ ਡਾਇਰੀ 'ਚ ਜੋ ਆਪਣਾ ਐਡਰੈਸ ਲਿਖ ਕੇ ਗਈ ਸੀ ਤੇ ਉਹਦੇ ਸਬੰਧ ਵਿੱਚ ਜੋ ਗੁਰਦੁਆਰਾ ਚਰਨ ਘਾਟ ਜਗਰਾਵਾਂ ਦੇ ਨਜ਼ਦੀਕ ਜੋ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇ ਨਾਂ ਤੋਂ ਉਹ ਇੰਟਰਵਿਊ 'ਚ ਕਹਿ ਰਹੇ ਨੇ, ਜਿਨ੍ਹਾਂ ਦੇ ਨਾਲ ਇਸ ਪੀੜਤਾ ਦਾ ਜਿਹੜਾ ਰਿਲੇਟਡ ਸੀ, ਉਹਦੇ ਵਿਸ਼ੇ 'ਚ ਜੋ ਅੰਮ੍ਰਿਤਪਾਲ ਸਿੰਘ ਮਾਹਰੋ ਨੇ ਉਹਨੂੰ ਇਨਸਾਫ ਦਿਵਾਉਣ ਲਈ ਬਾਬਾ ਜੀ ਤੱਕ ਪਹੁੰਚੇ ਤੇ ਉਹਦੇ ਤੇ ਜੋ ਹੁਣ ਪ੍ਰਸ਼ਾਸਨ ਦੁਆਰਾ ਜੋ ਮੀਡੀਆ ਦੇ ਵਿੱਚ ਅੰਮ੍ਰਿਤਪਾਲ ਮਾਹਰੋ ਜੀ ਨੇ ਕੰਸੀਡਰ ਕੀਤਾ ਕਿ ਜੋ ਹੋਰ ਐਸਐਚਓ ਅੰਮ੍ਰਿਤਪਾਲ ਸਿੰਘ, ਡੀਐਸਪੀ ਜਸਜੋਤ ਸਿੰਘ ਔਰ ਉੱਥੋਂ ਦੇ ਮੌਜੂਦਾ ਐਸਐਸਪੀ ਤੱਕ ਇਹ ਬਾਬਾ ਜੀ ਦੀਆਂ ਜਾਂ ਸ਼ਿਕਾਇਤਾਂ ਕੀਤੀਆਂ ਗਈਆਂ। ਤੇ ਅਸੀਂ ਇਸ ਵੀਡੀਓ ਨੂੰ ਔਰ ਇਸ ਵਿਵਾਦ ਨੂੰ ਸੁਣਨ ਤੋਂ ਬਾਅਦ ਇਹ ਅੱਜ ਇਕੱਤਰਤਾ ਬਣਾਈ ਕਿ ਸਮਾਜ ਜਿਹੜਾ ਹੈ ਧਰਮ ਦੇ ਰਸਤੇ ਵਿੱਚ ਆਪਣੇ ਆਸਥਾ ਲੈ ਕੇ ਜਾਂਦਾ ਹੈ ਤੇ ਜਦੋਂ ਇਦਾਂ ਦੀ ਪਹਿਲੇ ਜੋ ਡੇਰਾ ਸੱਚੇ ਸੌਦੇ ਦੇ ਵਿੱਚ ਵਿਵਾਦ ਹੋਇਆ ਤੇ ਇਹ ਜੋ ਸਾਡੇ ਸਮਾਜ ਦੇ ਵਿੱਚ ਇਹ ਧੀਆਂ ਭੈਣਾਂ ਦਾ ਸ਼ੋਸ਼ਣ ਹੈ, ਜੇ ਧਰਮ ਦੇ ਜਿਹੜੇ ਅਦਾਰਿਆਂ 'ਚ ਬੈਠੇ ਨੇ ਉਹਨਾਂ ਦੇ ਦੁਆਰਾ ਕੀਤਾ ਜਾ ਰਿਹਾ ਹੈ ਤੇ ਇਹ ਬਹੁਤ ਨਿੰਦਣਯੋਗ ਘਟਨਾ ਹੈ। ਸਾਡੀ ਪੂਰੀ ਜਿਹੜੀ ਸੰਸਥਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਹਰੋ ਦੇ ਨਾਲ ਸਹਿਯੋਗ ਕਰਦੀ ਹੈ।
ਕਿਹੜੀ ਸੰਸਥਾ ਆਪਣੀ?
ਸਾਡੀ ਵੈਟਰਨ ਵੈਲਫੇਅਰ ਆਰਗਨਾਈਜੇਸ਼ਨ ਇੰਡੀਆ ਔਰ ਸਾਡੇ ਨਾਲ ਸਹਿਯੋਗ ਕਰਦੀ ਹੈ ਬਾਬਾ ਜੀਵਨ ਸਿੰਘ ਟਰਸਟ ਔਰ ਹੋਰ ਵੀ ਸੰਸਥਾਵਾਂ ਨੇ ਜੋ ਸਾਡੇ ਨਾਲ ਸਹਿਯੋਗ ਤੌਰ ਤੇ ਸਮਾਜ ਦੇ ਚੰਗੇ ਕੰਮਾਂ ਨੂੰ ਕੰਧੇ ਨਾਲ ਕੰਧਾ ਮਿਲਾ ਕੇ ਚੱਲਦੀ। ਅਸੀਂ ਜੋ ਅੰਮ੍ਰਿਤਪਾਲ ਮਾਹਰੋ ਦੀ ਇੰਟਰਵਿਊ ਦੇ ਵਿੱਚ ਜੋ ਰੋਇਆ ਕਿ ਅੱਜ ਪੰਜਾਬ ਚੋਂ ਕਿਸੇ ਵੀ ਸੰਸਥਾ ਦਾ ਕੋਈ ਆਗੂ, ਕੋਈ ਜਥੇਬੰਦੀ ਐਡੇ ਸ਼ੋਸ਼ਣ, ਐਡਾ ਅਧਰਮ ਦੇ ਕੰਮ ਤੇ ਵੀ ਖੜਾ ਨਹੀਂ ਹੋਇਆ। ਇਸ ਕਰਕੇ ਸਾਡੀ ਸਾਰੀ ਟੀਮ ਜਿਹੜੀ ਆ, ਇਹੋ ਜਿਹਾ ਹੋਰ ਵੀ ਕਿਤੇ ਜੇ ਕੋਈ ਅਧਰਮ ਦਾ ਕੰਮ ਹੋ ਰਿਹਾ ਤੇ ਉਹਨੂੰ ਅਗਰ ਅੰਮ੍ਰਿਤਪਾਲ ਸਿੰਘ ਮਾਹਰੋ ਉਹਨੂੰ ਪਤਾ ਲੱਗਦਾ ਜਾਏਗਾ ਤੇ ਸਾਡੀ ਸੰਸਥਾ ਵੀ ਸਹਿਯੋਗ ਕਰੇਗੀ।
ਕੀ ਕਹਿਣਾ ਚਾਹੋਗੇ ਹੁਣ ਤੁਸੀਂ ਲਾਸਟ ਤੇ?
ਮੈਂ ਇਹ ਕਹਿਣਾ ਚਾਹੂੰਗਾ ਵੀ ਜੇ ਇਦਾਂ ਦੇ ਬਾਬਿਆਂ ਦੇ ਰੂਪ 'ਚ ਬੰਗਲੇ ਭਗਤ ਬਣ ਕੇ ਇਦਾਂ ਦੇ ਕਾਰਜ ਹੋ ਰਹੇ ਤੇ ਸਾਡੀ ਸਿਰਮੌਰ ਜਿਹੜੀ ਸ਼੍ਰੋਮਣੀ ਕਮੇਟੀ 1920 ਤੋਂ ਖੜੀ ਹੋਈ, ਉਹਨਾਂ ਦੇ ਪੰਜ ਤਖਤਾਂ ਦੇ ਜਥੇਦਾਰ ਜਿਹੜੇ ਆ, ਉਹਨਾਂ ਵੱਲੋਂ ਇਹੋ ਜਿਹੀਆਂ ਘਟਨਾ ਕਰਮਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਦੇਣ ਦਾ ਜਿਹੜਾ ਵਾ ਮਤਾ ਪਾਸ ਕੀਤਾ ਜਾਵੇ। ਤੇ ਜਿਹੜੀ ਮੌਜੂਦਾ ਸਰਕਾਰ ਆ, ਜੇ ਪੰਜਾਬ 'ਚ ਹੋ ਰਿਹਾ ਤੇ ਪੰਜਾਬ ਸਰਕਾਰ, ਜੇ ਬਾਹਰ ਕੋਈ ਹੁੰਦਾ ਤੇ ਬਾਹਰਲੀਆਂ ਸਰਕਾਰਾਂ ਦੇ ਨਾਲ ਰਾਬਤਾ ਤੈਅ ਕਰਕੇ ਤੇ ਇਹੋ ਜਿਹੇ ਅਧਰਮ ਦੇ ਕੰਮਾਂ ਨੂੰ ਰੋਕਿਆ ਜਾਵੇ ਤੇ ਗੁਰੂ ਮਹਾਰਾਜ ਦੀ ਜਿਹੜੀ ਮਰਜ਼ਾਦਾ ਨੂੰ ਕਾਇਮ ਕੀਤਾ ਜਾਵੇ, ਤਾਂ ਕਿ ਉਹ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜਿਹੜੇ ਕੁਕਰਮ ਹੋ ਰਹੇ ਫਿਰ ਅੱਗੇ ਨਹੀਂ ਕੁਛ ਰਹਿੰਦਾ। ਕਿਉਂਕਿ ਇਹ ਤੇ ਉਹ ਗੱਲ ਹੋ ਗਈ ਜੋ ਅੰਮ੍ਰਿਤਪਾਲ ਸਿੰਘ ਮਾਹਰੋ ਜੀ ਨੇ ਕਿਹਾ ਕਿ ਪਿਤਾ ਨੂੰ ਬੰਨ੍ਹ ਕੇ ਤੇ ਉਹਦੇ ਸਾਹਮਣੇ ਉਹਦੀ ਧੀ ਦਾ ਸ਼ੋਸ਼ਣ ਕਰਨਾ, ਤੇ ਗੁਰੂ ਗ੍ਰੰਥ ਸਾਹਿਬ ਜਿਹੜੇ ਆ ਸੰਸਾਰ ਦੇ ਪਿਤਾ ਨੇ, ਤੇ ਜੇ ਉਹਨਾਂ ਦੀ ਉਹਦੀ ਹਜ਼ੂਰੀ ਵਿੱਚ ਮਹਾਰਾਜ ਦੀਆਂ ਪੋਥੀਆਂ, ਮਹਾਰਾਜ ਦੇ ਪ੍ਰਕਾਸ਼ ਪਏ ਨੇ, ਤੇ ਫਿਰ ਇਸ ਤਰ੍ਹਾਂ ਦੇ ਜੇ ਸ਼ੋਸ਼ਣ ਹੁੰਦੇ ਆ ਤੇ ਇਹ ਬਹੁਤ ਜ਼ਿਆਦੀ ਅਧਰਮ ਦਾ ਕੰਮ ਹੈ। ਇਹ ਸਮਝ ਲਓ ਵੀ ਇਹ ਰਾਖਸ਼ ਬਿਰਤੀ ਦੇ ਤਰੀਕੇ ਨਾਲ ਕੀਤਾ ਗਿਆ ਕਾਰਜ ਹੈ। ਤੇ ਇਸ ਕਾਰਜ ਤੇ ਜੇ ਅੰਮ੍ਰਿਤਪਾਲ ਮਾਹਰੋ ਜੀ ਨੇ ਐਡਾ ਵੱਡਾ ਪਰਦਾ ਫਾਸ਼ ਕੀਤਾ ਹੈ ਤੇ ਅਸੀਂ ਇਹ ਘਟਨਾ ਨੂੰ ਨਿੰਦਦੇ ਹਾਂ ਤੇ ਉਹਦਾ ਸਹਿਯੋਗ ਕਰਦੇ ਹਾਂ।
ਜੀ ਬਿਲਕੁਲ ਜੀ। ਪ੍ਰਧਾਨ ਜੀ, ਮੈਂ ਤੁਹਾਡੇ ਕੋਲ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਦੇਖੋ, ਅੰਮ੍ਰਿਤਪਾਲ ਮਾਹਰੋ ਜੀ ਕੋਲ ਸਾਰੇ ਸਬੂਤ ਨੇ, ਫਿਰ ਵੀ ਉਹ ਪਰਸੋਂ ਵਾਲੀ ਜਿਹੜੀ ਇੰਟਰਵਿਊ ਹੈ ਉਹਦੇ ਵਿੱਚ ਉਹ ਰੋਂਦੇ ਦਿਖਾਈ ਦੇ ਰਹੇ ਨੇ, ਰੋ ਕਿਸ ਵਾਸਤੇ ਰਹੇ ਨੇ ਉਹ?
ਰੋਇਆ ਉਹ ਇਸ ਕਰਕੇ ਨਹੀਂ ਵੀ ਜਾਂ ਉਹਨੂੰ ਕਿਸੇ ਦਾ ਭੈ ਜਾਂ ਡਰ ਹੈ, ਉਹ ਰੋਇਆ ਇਸ ਕਰਕੇ ਆ ਕਿ ਬਾਕੀ ਸਾਰੀਆਂ ਜ਼ਮੀਰਾਂ ਜਿਹੜੀਆਂ ਵਾ ਉਹ ਮਾਰ ਕੇ ਬੈਠ ਗਏ।
ਬਿਲਕੁਲ।
ਕੋਈ ਵੀ ਜਾਗਦੀ ਜ਼ਮੀਰ ਵਾਲਾ ਨਹੀਂ ਵੀ ਜੋ ਨਾਲ ਖੜਾ ਹੋਵੇ, ਕਿਉਂਕਿ ਅੱਜ ਇੱਕ ਨਾ ਹੋਈ ਆ, ਇਹ ਤਾਂ ਉਹ ਗੱਲ ਹੋ ਗਈ ਮੁਰਗੇ ਵਾਲੀ ਵੀ ਇੱਕ ਨੂੰ ਚੁੱਕ ਕੇ ਖੜਦਾ ਤੇ ਦੂਜਾ ਅੱਖਾਂ ਮੀਟ ਲੈਂਦਾ ਤੇ ਵਾਰੀ-ਵਾਰੀ ਨੰਬਰ ਸਾਰਿਆਂ ਦਾ ਲੱਗ ਜਾਂਦਾ।
ਬਿਲਕੁਲ।
ਜੋ ਇਹ ਘਟਨਾ ਹੈ, ਜੇ ਕਿਸੇ ਮਜਬੂਰ ਨਾਲ ਮਜਬੂਰ ਜਾਂ ਮਜਬੂਰ ਕਰਕੇ ਕੀਤੀ ਗਈ ਤੇ ਹੋਰ ਵੀ ਕਿਸੇ ਨਾਲ ਹੋ ਸਕਦੀ, ਤੇ ਕੀ ਪਤਾ ਕਿੰਨਿਆਂ ਦੇ ਨਾਲ ਹੋਈ ਆ। ਇਹ ਤੇ ਜਿਹੜਾ ਸਾਹਮਣੇ ਆ ਜਾਂਦਾ ਜਾਂ ਜਿਹੜਾ ਹਿੰਮਤ ਕਰਕੇ ਬੋਲ ਦਿੰਦਾ ਤੇ ਉਹਨੂੰ ਆਜ਼ਾਦ ਕਰਵਾ ਕੇ ਤੇ ਉਹਦਾ ਇਨਸਾਫ ਲਿਆ ਜਾਂਦਾ, ਪਰ ਇਹਨਾਂ ਤੇ ਰੋਕ ਕਿਉਂ ਨਹੀਂ ਲਾਈ ਜਾਂਦੀ? ਜੇ ਏਜੰਸੀਆਂ ਹੋਰ ਬੰਦਿਆਂ ਦੀ ਸੀਆਈਡੀ ਕਰ ਸਕਦੀ ਤੇ ਫਿਰ ਇਹਨਾਂ ਦੀ ਵੀ ਸੀਆਈਡੀ ਕਰਕੇ ਪਤਾ ਕਰੇ ਵੀ ਚੱਲ ਕੀ ਰਿਹਾ ਵਾ। ਨਹੀਂ ਤੇ ਫਿਰ ਮੈਂ ਤਾਂ ਸਮਾਜ ਨੂੰ ਇੱਕ ਹੀ ਸਲਾਹ ਦਊਂਗਾ ਵੀ ਘਰੇ ਨਾਮ ਬਾਣੀ ਪੜ੍ਹੋ ਤੇ ਇਤਿਹਾਸਕ ਗੁਰਦੁਆਰੇ ਤੇ ਜਿੱਦਾਂ ਸ੍ਰੀ ਹਰਿਮੰਦਰ ਸਾਹਿਬ ਆ, ਅਨੰਦਪੁਰ ਸਾਹਿਬ ਆ, ਨੰਦੇੜ ਸਾਹਿਬ ਆ, ਦਮਦਮਾ ਸਾਹਿਬ ਹੈ, ਜਿੱਥੇ ਸੰਗਤ ਦਾ ਪ੍ਰਵਾਹ ਚੱਲਦਾ ਰਹਿੰਦਾ, ਉੱਥੇ ਦਰਸ਼ਨ ਪਰਸ਼ਨ ਕਰੋ, ਆਪਣੀ ਆਸਥਾ ਉੱਥੇ ਪ੍ਰਵਾਹ ਕਰੋ। ਡੇਰਾਵਾਦ ਦੇ ਉੱਤੇ ਜਾਣਾ ਮਨਾਹੀ ਕਰਨੀ ਚਾਹੀਦੀ।
ਬਿਲਕੁਲ ਜੀ, ਡੇਰਾਵਾਦ ਕਿਤੇ ਨਾ ਕਿਤੇ ਪ੍ਰਧਾਨ ਜੀ, ਡੇਰਾਵਾਦ ਜਿਹੜਾ ਪੰਜਾਬ ਚੋਂ ਖਤਮ ਹੋਣਾ ਚਾਹੀਦਾ, ਕਿਉਂਕਿ ਗੁਰੂ ਘਰਾਂ ਦੇ ਵਿੱਚ ਸੰਗਤਾਂ ਨੂੰ ਜਿਹੜਾ ਉਹ ਜਾਣਾ ਚਾਹੀਦਾ ਹੈ।
ਜਿਹੜਾ ਆਮ ਨਾਗਰਿਕ ਹੈ ਉਹ ਇਸ ਗੱਲ ਦੀ ਜਾਣਦਾ ਨਹੀਂ, ਕਿਉਂਕਿ ਇਹ ਵੋਟ ਬੈਂਕ ਦੇ ਕਾਰਨ ਜਿਹੜਾ ਇਹਨੂੰ ਬੜ੍ਹੋਤਰੀ ਜ਼ਿਆਦਾ ਮਿਲ ਰਹੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇੱਕ ਬੰਦੇ ਦੇ ਕਹਿਣ ਤੇ ਅਗਰ 100 ਬੰਦਾ ਇੱਕ ਤਰਫ ਤੁਰ ਪੈਂਦਾ ਹੈ ਤੇ ਇੱਕ ਦੇ ਕਹਿਣ ਤੇ 1 ਲੱਖ ਤੁਰ ਪੈਂਦਾ, ਤੇ ਬੜਾ ਆਸਾਨ ਤਰੀਕਾ ਹੈ। ਜਦ ਤੱਕ ਕਿਸੇ ਲੀਡਰ ਦੀ ਤੇ ਕਿਸੇ ਧਾਰਮਿਕ ਸਮਾਜ ਦੀ ਜ਼ਮੀਰ ਨਾ ਜਾਗੀ, ਤਦ ਤੱਕ ਇਹ ਸ਼ੋਸ਼ਣ ਜਿਹੜੇ ਰੁਕਣੇ ਨਹੀਂ।
ਜੀ, ਇਹ ਸਨ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ, ਵੈਟਰਨ ਵੈਲਫੇਅਰ ਦੇ ਪ੍ਰਧਾਨ। ਇਹਨਾਂ ਨੇ ਭਾਈ ਅੰਮ੍ਰਿਤਪਾਲ ਮਾਹਰੋ ਜੀ ਦੇ ਪੱਖ ਦੇ ਵਿੱਚ ਗੱਲ ਕੀਤੀ ਹੈ। ਤੇ ਹੁਣ ਮੈਂ ਲਾਸਟ ਤੇ ਪ੍ਰਧਾਨ ਜੀ ਤੋਂ ਇਹ ਪੁੱਛਣਾ ਚਾਹਾਂਗਾ ਕਿ ਪ੍ਰਸ਼ਾਸਨ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਪ੍ਰਸ਼ਾਸਨ ਵੀ ਅਜੇ ਤੱਕ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਕਮੀ ਹੈ।
ਵੇਖੋ ਜੀ, ਏਡੀ ਵੱਡੀ ਖਬਰ ਹੋਈ ਆ, ਜੇ ਪ੍ਰਸ਼ਾਸਨ ਨੂੰ ਕਮੀ ਆ ਤੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਸਰਕਾਰ ਚਲਾ ਰਹੇ ਨੇ। ਜਦੋਂ ਸਰਕਾਰ ਚਲਾਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਬਦਲਾਵ ਦੇ ਸਮੇਂ ਬੱਚੇ ਬੱਚੇ ਦੇ ਮੁਖਾਰਬਿੰਦ 'ਚ ਵੀ ਬਦਲਾਵ ਲਿਆਵਾਂਗੇ, ਤੇ ਇਹ ਸਰਕਾਰ ਜਿਹੜੀ ਆ ਪ੍ਰਸ਼ਾਸਨ ਨੂੰ ਅਧਿਕਾਰ ਦੇਵੇ। ਜੋ ਧਰਮ ਦੇ ਰਸਤੇ ਤੇ ਚੱਲ ਕੇ ਧਰਮ ਦਾ ਕੰਮ ਨਹੀਂ ਕਰਦਾ, ਉਹ ਕਿਸੇ ਦਾ ਸਖਾ ਨਹੀਂ, ਚਾਹੇ ਸਗਾ ਬਾਪ ਕਿਉਂ ਨਹੀਂ। ਇਸ ਕਰਕੇ ਪ੍ਰਸ਼ਾਸਨ ਜਿਹੜਾ ਵਾ ਉਹਨੂੰ ਸਰਕਾਰ ਚਲਾ ਸਕਦੀ ਆ। ਸਰਕਾਰ ਦੇ ਜਿਹੜੇ ਵੱਡੇ ਵੱਡੇ ਮੰਤਰੀ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਵਾ, ਉਹ ਵੀ ਸਾਰੇ ਸਿੱਖ ਹੀ ਨੇ, ਤੇ ਉਹਨਾਂ ਦਾ ਫਰਜ਼ ਬਣਦਾ ਵੀ ਇਹ ਜਿਹੜੀ ਘਟਨਾ ਹੋਈ ਆ ਇਹਦੀ ਨਿੰਦਾ ਕਰਨ। ਤੇ
ਜੀ, ਕੈਮਰਾਮੈਨ ਦੇ ਨਾਲ ਮੈਂ ਹਰਜੀਤ ਸਿੰਘ ਫੌਜੀ, ਤੁਸੀਂ ਦੇਖ ਰਹੇ ਹੋ Foji modikhana ਫਰਨੀਚਰ ਅਤੇ ਮਾਰਬਲ ਹਾਊਸ।